ਕਾਂਗਰਸੀਆਂ ਦੀ ਕੈਪਟਨ ਦੇ ਨਾਲ ਸੈਟਿੰਗ, ਕਾਂਗਰਸੀ ਗਾ ਰਹੇ ਨੇ ਕੈਪਟਨ ਦੇ ਸੋਹਲੇ। ਆਖਿਰਕਾਰ ਕਿਹੜੇ ਕਾਂਗਰਸੀ ਕੈਪਟਨ ਦੇ ਸੋਹਲੇ ਗਾ ਰਹੇ ਨੇ, ਆ ਕਿਉਂ ਗਾ ਰਹੇ ਨੇ? ਕੀ ਅੰਦਰ ਖਾਤੇ ਕੈਪਟਨ ਦੇ ਨਾਲ ਕਾਂਗਰਸੀਆਂ ਦੀ ਗਿੱਟਮਿੱਟ ਹੋ ਚੁੱਕੀ ਹੈ? ਕੀ ਸਾਰਾ ਮਾਜਰਾ? ਕਿਹੜਾ ਇੱਕ ਵੱਡਾ ਕਾਂਗਰਸੀ ਆਗੂ ਕੈਪਟਨ ਅਮਰਿੰਦਰ ਸਿੰਘ ਦੇ ਹੱਕ 'ਚ ਨਿੱਤਰਿਆ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕੈਪਟਨ ਅਮਰਿੰਦਰ ਸਿੰਘ ਇੰਨੀ ਦਿਨੀ ਮੀਡੀਆ ਦੇ ਵਿੱਚ ਬੜੇ ਇਨ ਨੇ, ਤੜਾ ਧੜ ਅੱਗੇ ਪਿੱਛੇ ਚੈਨਲ ਸੱਦ ਸੱਦ ਕੇ ਇੰਟਰਵਿਊਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਇੰਟਰਵਿਊਆਂ ਦੇ ਵਿੱਚ ਕਈ ਗੱਲਾਂ ਐਸੀਆਂ ਕਹੀਆਂ ਜਾ ਰਹੀਆਂ ਨੇ ਜਿਨ੍ਹਾਂ ਤੋਂ ਬਾਅਦ ਲੱਗਦਾ ਇੰਜ ਹੈ ਕਿ ਕੈਪਟਨ ਆਉਂਦੇ ਦਿਨਾਂ ਦੇ ਵਿੱਚ ਕੋਈ ਸਿਆਸੀ ਖਲਾਰਾ ਪਾ ਸਕਦੇ ਆ। ਕੈਪਟਨ ਅਮਰਿੰਦਰ ਸਿੰਘ ਹਾਲਾਂਕਿ ਬੜੇ ਠਰਮੇ ਦੇ ਨਾਲ ਚੱਲਣ ਵਾਲੇ ਆਗੂਆਂ ਦੇ ਵਿੱਚੋਂ ਨੇ ਤੇ ਆਪਣੇ ਸਿਆਸੀ ਪੱਤੇ ਏਡੀ ਛੇਤੀ ਖੋਲ ਖੋਲਦੇ ਨਹੀਂ, ਪਰ ਆਖਿਰਕਾਰ ਹੋ ਕੀ ਰਿਹਾ ਆ? ਲਗਾਤਾਰ ਉਹ ਭਾਜਪਾ ਪ੍ਰਤੀ ਅੰਦਰ ਖਾਤੇ ਨਾਰਾਜ਼ਗੀ ਜਤਾ ਰਹੇ ਨੇ, ਕਾਂਗਰਸ ਨੂੰ ਮਿਸ ਕਰ ਰਹੇ ਨੇ ਤੇ ਕੀ ਸਵਾਲ ਉੱਠਣੇ ਤਾਂ ਬਣਦੇ ਆ ਕਿ ਕੀ ਕੈਪਟਨ ਅਮਰਿੰਦਰ ਸਿੰਘ ਜਾ ਰਹੇ ਆ, ਵਾਕਈ ਭਾਜਪਾ ਛੱਡ ਰਹੇ ਆ, ਕਾਂਗਰਸ 'ਚ ਜਾ ਰਹੇ ਆ ਜਾਂ ਕੁਝ ਹੋਰ ਕਰਨ ਜਾ ਰਹੇ ਆ? ਇਹ ਸਾਰਾ ਗੱਲਾਂ ਜਿਹੜੀਆਂ ਨੇ ਇਹ ਕੈਪਟਨ ਅਮਰਿੰਦਰ ਸਿੰਘ ਦੀਆਂ ਹੀ ਗੱਲਾਂ ਚੋਂ ਨਿਕਲਦੀਆਂ ਨੇ ਇਹ ਸਾਰੇ ਸਵਾਲ। ਹੁਣ ਕੈਪਟਨ ਅਮਰਿੰਦਰ ਸਿੰਘ ਦੇ ਹੱਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਸੋਹਲੇ ਗਾਏ ਗਏ ਨੇ ਇੱਕ ਕਾਂਗਰਸੀ ਵੱਲੋਂ, ਵੱਡੇ ਕਾਂਗਰਸੀ ਵੱਲੋਂ। ਦਰਅਸਲ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਰੰਧਾਵਾ ਸੁਖਜਿੰਦਰ ਰੰਧਾਵਾ ਕੱਲ ਇੱਕ ਖਬਰ ਏਜੰਸੀ ਦੇ ਨਾਲ ਗੱਲ ਕਰ ਰਹੇ ਸੀ, ਜਿਹਦੇ ਵਿੱਚ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਸੋਹਲੇ ਗਾਏ। ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਐਸੀਆਂ ਗੱਲਾਂ ਕਰਤੀਆਂ ਕਿ ਕੈਪਟਨ ਅਮਰਿੰਦਰ ਸਿੰਘ ਵੀ ਸੋਚਦੇ ਹੋਣਗੇ ਕਿ ਇਹ ਗੱਲਾਂ ਸੁੱਖੀ ਰੰਧਾਵਾ ਕਹਿ ਰਿਹਾ ਹੈ। ਉਹਨਾਂ ਨੂੰ ਵੀ ਅਚਰਜ ਲੱਗਿਆ ਹੋਣਾ, ਕਿਉਂਕਿ ਸੁੱਖੀ ਰੰਧਾਵਾ ਇੱਕ ਉਹ ਮੇਨ ਆਗੂ ਨੇ, ਮੇਨ ਕਹਿ ਲਈਏ ਕਿ ਸਿਆਸੀ ਦਾਅ ਪੇਚ ਖੇਡਣ ਵਾਲੇ ਲੋਕ ਨੇ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਅੱਜ ਇਹ ਹਾਲਤ ਕੀਤੀ। ਨਹੀਂ ਤਾਂ ਕੈਪਟਨ ਅਮਰਿੰਦਰ ਸਿੰਘ ਅੱਜ ਬੜਕ ਮਾਰਦੇ ਹੁੰਦੇ ਕਾਂਗਰਸ ਦੇ ਅੰਦਰ ਬੈਠੇ। ਕੈਪਟਨ ਅਮਰਿੰਦਰ ਸਿੰਘ ਦੀ ਜੇਕਰ ਕੋਈ ਅੱਜ ਰਾਜਨੀਤਿਕ ਸਥਿਤੀ ਇਹ ਹੈ ਤਾਂ ਉਹਦੇ ਵਿੱਚ ਸੁਖ ਸੁਖਜਿੰਦਰ ਰੰਧਾਵਾ ਦਾ ਵੱਡਾ ਹੱਥ ਹੈ। ਤੁਹਾਡੇ ਚੇਤੇ ਕਰਾ ਦਿਆਂ ਚੱਲਾਂ ਤੁਹਾਨੂੰ ਮੈਂ ਕਿ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਨਾ ਸੀ, ਬਣਨੇ ਸੀਗੇ, ਜਦੋਂ ਕੈਪਟਨ ਨੂੰ ਹਟਾਇਆ ਜਾਣਾ ਸੀ, ਤਾਂ ਮਾਝਾ ਬ੍ਰਿਗੇਡ ਇੱਕ ਬੜੀ ਮਸ਼ਹੂਰ ਹੋਈ ਸੀ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤਜਿੰਦਰ ਸਿੰਘ ਬਾਜਵਾ ਤੇ ਸੁੱਖ ਸਰਕਾਰੀਆ, ਇਹ ਜਿਹੜੇ ਸੁਖਜਿੰਦਰ ਸਰਕਾਰੀਆ, ਇਹ ਤਿੰਨੇ ਉਸ ਸਮੇਂ ਕੈਬਨਿਟ ਦਾ ਹਿੱਸਾ ਸੀ ਕੈਪਟਨ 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 ਅਮਰਿੰਦਰ ਸਿੰਘ ਦੀ ਦਾ।
ਤੇ ਕੈਪਟਨ ਅਮਰਿੰਦਰ ਸਿੰਘ ਦੀ ਕੈਬਨਿਟ ਦੇ ਵਿੱਚੋਂ ਇਹਨਾਂ ਲੋਕਾਂ ਨੇ ਹੀ ਜਿਹੜਾ ਉਹ ਫਿਰ ਬੀੜਾ ਚੱਕਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕੀਤਾ ਜਾਵੇ, ਤੇ ਫਿਰ ਨਵਜੋਤ ਸਿੰਘ ਸਿੱਧੂ ਰਲੇ, ਚੰਨੀ ਰਲੇ, ਬਾਕੀ ਸਾਰੇ ਰਲੇ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ। ਪਰ ਹੁਣ ਕਿਉਂ ਹੇਜ ਜਾਗ ਰਿਹਾ ਹੈ? ਵੱਡਾ ਸਵਾਲ ਇਹ ਹੈ, ਕੀ ਹੇਜ ਜਾਗਿਆ? ਇਹਦੇ ਬਾਰੇ ਗੱਲ ਕਰਦੇ ਹਾਂ ਕਿ ਆਖਰਕਾਰ ਸੁਖਜਿੰਦਰ ਰੰਧਾਵਾ ਨੇ ਕੈਪਟਨ ਅਮਰਿੰਦਰ ਸਿੰਘ ਬਾਰੇ ਕਿਹੜੀਆਂ ਗੱਲਾਂ ਕੀਤੀਆਂ ਨੇ। ਸੁਖਜਿੰਦਰ ਰੰਧਾਵਾ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਜਿਹੜਾ ਜਿਹੜਾ ਪ੍ਰੇਮ ਹੈ, ਉਹ ਜਿਹੜਾ ਉਹ ਪਿਆਰ ਹੈ, ਜਿਹੜਾ ਸਨੇਹ ਹੈ ਜਿਹੜਾ ਉਹ ਵਿਖਾਈ ਦਿੱਤਾ ਹੈ। ਰੰਧਾਵਾ ਨੇ ਇੱਕ ਖਬਰ ਏਜੰਸੀ ਦੇ ਨਾਲ ਗੱਲਬਾਤ ਕਰਦੇ ਆ ਕੈਪਟਨ ਅਮਰਿੰਦਰ ਦੀ ਜਿਹੜੀ ਆ ਵੱਡੇ ਪੱਧਰ ਤੇ ਦਿਲ ਖੋਲ ਕੇ ਤਾਰੀਫਾਂ ਕੀਤੀਆਂ ਨੇ। ਰੰਧਾਵਾ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਧਰਮ ਨਿਰਪੱਖ ਯਾਨੀ ਕਿ ਸੈਕੂਲਰ, ਐਡਮਿਨਿਸਟ੍ਰੇਟਿਵ ਯਾਨੀ ਕਿ ਪ੍ਰਸ਼ਾਸਨਿਕ ਪ੍ਰਬੰਧਕ ਤੇ ਸਟ੍ਰੇਟ ਫਾਰਵਰਡ ਯਾਨੀ ਕਿ ਸਿੱਧੇ ਆਗੂ ਨੇ। ਉਹਨਾਂ ਦੇ ਦਿਲ ਦੇ ਵਿੱਚ ਜੋ ਹੈ ਉਹੀ ਜ਼ੁਬਾਨ ਤੇ ਹੁੰਦਾ ਹੈ। ਮੈਂ ਅੱਜ ਵੀ ਉਹਨਾਂ ਦੀ ਇੱਜ਼ਤ ਕਰਦਾ, ਇਹ ਗੱਲ ਸੁਖਜਿੰਦਰ ਰੰਧਾਵਾ ਕਹਿੰਦੇ ਆ। ਕੈਪਟਨ ਅਮਰਿੰਦਰ ਸਿੰਘ ਜ਼ੁਬਾਨ ਦੇ ਪੱਕੇ ਨੇ, ਦੋਸਤਾਂ ਦੇ ਦੋਸਤ ਤੇ ਦੁਸ਼ਮਣਾਂ ਦੇ ਦੁਸ਼ਮਣ ਨੇ। ਦੱਸ ਦਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਪਹਿਲਾਂ ਆਪਣੇ ਜਿਹੜਾ ਗਰੁੱਪ ਸੀਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੀਗੇ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਸੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਜਦੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਬਣਦੇ ਨੇ ਤਾਂ ਰੰਧਾਵਾ ਉਹਨਾਂ ਨਾਲ ਵੀ ਤੁਰੇ। ਹਾਲਾਂਕਿ ਚਲੋ ਰੰਧਾਵਾ ਤਾਂ ਪਾਰਟੀ ਦੇ ਉਹਦੇ ਤੇ ਜਿਹੜਾ ਉਹ ਚੱਲੇ ਸੀ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਐਸੇ ਹਾਲਾਤ ਬਣ ਗਏ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਹਟਾ ਦਿੱਤਾ ਗਿਆ ਤੇ ਰੰਧਾਵਾ ਜਿਹੜੇ ਆ ਉਹ ਸੀਐਮ ਬਣਦੇ ਬਣਦੇ ਰਹਿ ਗਏ, ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਚਰਨਜੀਤ ਸਿੰਘ ਚੰਨੀ ਨੂੰ ਅਖੀਰਲੇ ਸਮੇਂ 'ਚ ਮੁੱਖ ਮੰਤਰੀ ਬਣਾਇਆ ਗਿਆ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਸੈਕੂਲਰ, ਪ੍ਰਸ਼ਾਸਨਿਕ ਅਤੇ ਸਟੇਟ ਫਾਰਵਰਡ ਆਗੂ ਨੇ। ਹਰ ਕਿਸੇ ਵਿੱਚ ਕੋਈ ਕਮੀਆਂ ਹੁੰਦੀਆਂ ਨੇ, ਪਰ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਪਲੱਸ ਪੁਆਇੰਟ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਅੱਛੀ ਗੱਲ ਹੈ ਕਿ ਉਹਨਾਂ ਦੇ ਦਿਲ ਵਿੱਚ ਹੈ ਉਹੀ ਉਹਨਾਂ ਦੀ ਜ਼ੁਬਾਨ ਤੇ ਹੁੰਦਾ ਹੈ। ਪਤਾ ਨਹੀਂ ਕਹਿੰਦੇ ਕੈਪਟਨ ਕਿਸ ਗੱਲ ਦੇ ਉੱਤੇ ਕੈਪਟਨ ਦੇ ਨਾਲ ਵਿਗੜ ਗਈ। ਰੰਧਾਵਾ ਨੇ ਕਿਹਾ ਕਿ ਸਾਡੇ ਵਿੱਚ ਬਹੁਤ ਬਣਦੀ ਸੀਗੀ, ਪਤਾ ਨਹੀਂ ਕਿਸ ਗੱਲ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਬਾਅਦ ਦੇ ਵਿੱਚ ਅਸੀਂ ਜਿਹੜੇ ਇਕੱਠੇ ਨਹੀਂ ਹੋ ਸਕੇ, ਪਰ ਇਹ ਸਾਡੇ ਵਿੱਚ ਦੂਰੀਆਂ ਵੱਧ ਗਈਆਂ ਨੇ। ਪਰ ਮੈਂ ਅੱਜ ਵੀ ਕੈਪਟਨ ਅਮਰਿੰਦਰ ਸਿੰਘ ਦੀ ਇੱਜ਼ਤ ਕਰਦਾ, ਜੋ ਜ਼ੁਬਾਨ ਦੇ ਪੱਕੇ ਅਤੇ ਕਿਸੇ ਦੇ ਨਾਲ ਖੜੇ ਹੋਣ ਵਾਲੇ ਆਗੂ ਨੇ। ਤੁਹਾਨੂੰ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਸੁੱਖੀ ਰੰਧਾਵਾ ਹੋਣੀ ਪਹਿਲਾਂ ਬਹੁਤ ਉਹਨਾਂ ਦੇ ਕਰੀਬੀ ਰਹੇ, ਉਹ ਦੋਸਤਾਂ ਦੇ ਦੋਸਤ ਤੇ ਦੁਸ਼ਮਣਾਂ ਦੇ ਪੱਕੇ ਦੁਸ਼ਮਣ ਨੇ। ਉਧਰ ਕੈਪਟਨ ਰੰਧਾਵਾ ਨੇ ਕਿਹਾ ਕਿ ਕੈਪਟਨ ਠੀਕ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚ ਗੱਲਬਾਤ ਪੁੱਛੀ ਜਾਂਦੀ ਹੈ। ਹਾਲਾਂਕਿ ਕਾਂਗਰਸ ਦੇ ਵਿੱਚ ਵੀ ਕਈ ਨੁਕਸਾਨ ਨੇ, ਕਾਂਗਰਸ ਦੇ ਇੰਟਰਨਲ ਡੈਮੋਕ੍ਰੇਸੀ ਦੇ ਵਿੱਚ ਇੰਨੀ ਛੂਟ ਦਿੱਤੀ ਹੋਈ ਹੈ, ਪਰ ਇੰਨਾ ਵੀ ਨਹੀਂ ਚਾਹੀਦਾ ਕਿ ਬਿਲਕੁਲ ਬੋਲ ਬੋਲਣ ਨਾ ਦਿੱਤਾ ਜਾਵੇ। ਜੋ ਭਾਜਪਾ ਦੇ ਵਿੱਚ ਹੈ, ਭਾਜਪਾ ਜਿਸ ਤਰੀਕੇ ਨਾਲ ਚੱਲ ਰਹੀ ਹੈ ਉਹ ਦੇਸ਼ ਦੇ ਲਈ ਖਤਰਨਾਕ ਹੈ। ਐਸੀਆਂ ਪਾਰਟੀਆਂ ਜ਼ਿਆਦਾ ਦੇਰ ਤੱਕ ਨਹੀਂ ਚੱਲਦੀਆਂ ਹੁੰਦੀਆਂ।
ਰੰਧਾਵਾ ਨੇ ਕਿਹਾ ਕਿ ਪੰਜਾਬ ਅਤੇ ਦੇਸ਼ ਦੀ ਰਾਜਨੀਤੀ ਬਿਲਕੁਲ ਅਲੱਗ ਹੈ। ਪੰਜਾਬ ਦੇ ਵਿੱਚ ਲੋਕ ਲੀਡਰ ਨੂੰ ਪਸੰਦ ਕਰਦੇ ਨੇ। ਪੰਜਾਬ ਦੇ ਦੇ ਦੋ ਹੀ ਆਗੂ ਨੇ, ਇੱਕ ਪ੍ਰਕਾਸ਼ ਸਿੰਘ ਬਾਦਲ, ਬਦਕਿਸਮਤੀ ਨਾਲ ਉਹ ਸਾਡੇ ਵਿੱਚ ਨਹੀਂ ਰਹੇ, ਪਰ ਦੂਜੇ ਕੈਪਟਨ ਅਮਰਿੰਦਰ ਸਿੰਘ ਜੋ ਕਿ ਜਿਨ੍ਹਾਂ ਨੇ ਗਲਤ ਰਸਤਾ ਲੈ ਲਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਛੱਡਣ ਦਾ ਡਿਸੀਜਨ ਗਲਤ ਸੀ, ਉਹਨਾਂ ਨਾਲ ਕਾਂਗਰਸ ਨੇ ਹੀ ਸਭ ਕੁਝ ਦਿੱਤਾ ਤੇ ਬਣਾਇਆ। ਕਾਂਗਰਸ ਛੱਡ ਕੇ ਉਹ ਐਮਐਲਏ ਵੀ ਨਾ ਬਣ ਸਕੇ। ਉਹਨਾਂ ਦੀ ਪਤਨੀ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਟਿਕਟ ਤੇ ਲੋਕ ਸਭਾ ਮੈਂਬਰ ਬਣੀ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਕੀ ਹੁਣ ਕਾਂਗਰਸੀ ਰਾਹ ਹਮਵਾਰ ਕਰ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦਾ? ਕੀ ਕਾਂਗਰਸੀ ਇਹ ਚੀਜ਼ਾਂ ਨੂੰ ਬਣਾ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਕਿਸੇ ਤਰੀਕੇ ਵਾਪਸ ਆ ਜਾਣ, ਜਾਂ ਸਿਰਫ ਇਹ ਮਹਿਜ ਇੱਕ ਕਹਿ ਲਈਏ ਕਿ ਸੰਜੋਗ ਹੈ ਕਿ ਉਹਨਾਂ ਨੂੰ ਗੱਲ ਕਰਨੀ ਪੈ ਗਈ, ਪੱਤਰਕਾਰ ਨੇ ਪੁੱਛਿਆ, ਖਬਰ ਏਜੰਸੀ ਨੇ, ਤਾਂ ਉਹਨਾਂ ਨੂੰ ਇਹ ਗੱਲਾਂ ਕਰਨੀਆਂ ਪੈ ਗਈਆਂ? ਕੀ ਇਹਦਾ ਅਸਰ ਕਾਂਗਰਸ ਹਾਈਕਮਾਨ ਤੇ ਹੋਵੇਗਾ? ਕਿਉਂਕਿ ਕਾਂਗਰਸ ਹਾਈਕਮਾਨ ਦੀ ਇੰਨੀ ਦਿਨੀ ਨੇਚਰ ਬਦਲੀ ਹੋਈ ਆ। ਉੱਥੇ ਹੁਣ ਰਾਹੁਲ ਗਾਂਧੀ, ਮੱਲਿਕਾਰਜਨ ਖੜਗੇ, ਕੇ ਸੀ ਵੇਣੂਗੋਪਾਲ ਦੀ ਚੱਲਦੀ ਹੈ। ਹੁਣ ਮੈਡਮ ਸੋਨੀਆ ਗਾਂਧੀ ਵਾਲਾ, ਗੁਲਾਮ ਨਬੀ ਆਜ਼ਾਦ ਵਾਲਾ ਦੌਰ ਖਤਮ ਹੋ ਚੁੱਕਿਆ ਹੈ, ਕਪਿਲ ਸਿੱਬਲ ਵਾਲਾ ਜਾਂ ਬਾਕੀ ਵਾਲਾ ਦੌਰ ਖਤਮ ਹੋ ਚੁੱਕਿਆ। ਹੁਣ ਦੌਰ ਇਹ ਹੈ ਕਿ ਰਾਹੁਲ ਗਾਂਧੀ ਕਾਂਗਰਸ ਨੂੰ ਬਿਲਕੁਲ ਨਵੀਂ ਪਟੜੀ ਤੇ ਚੜਾਉਣ ਦੇ ਲਈ ਲਾਈਨ ਨੂੰ ਲੂਪ ਕਰ ਚੁੱਕੇ ਨੇ। ਉਹਨਾਂ ਨੇ ਇਸ ਨੂੰ ਜਿਹੜਾ ਉਹ ਅਲੱਗ ਪਾਸੇ ਨੂੰ ਲੈ ਕੇ ਇੱਕ ਵੱਖਰੇ ਨਜ਼ਰੀਏ ਨਾਲ, ਕੈਪਟਨ ਅਮਰਿੰਦਰ ਸਿੰਘ ਵਰਗੀ ਸ਼ਖਸੀਅਤ ਉੱਥੇ ਹੁਣ ਟਿਕ ਨਹੀਂ ਪਾਵੇਗੀ। ਉੱਥੇ ਹੁਣ ਰਜਵਾੜਾ ਸ਼ਾਹੀ ਸੋਚ ਲੈ ਕੇ ਚੱਲਣ ਵਾਲੇ ਆਗੂ ਟਿਕ ਨਹੀਂ ਪਾਉਣਗੇ। ਸੁੱਖੀ ਰੰਧਾਵਾ ਨੇ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਸੋਹਲੇ ਗਾਏ ਨੇ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲਈ ਕੀਤਾ ਜਾਂ ਨਹੀਂ ਕੀਤਾ ਇੱਕ ਅਲੱਗਾ ਗੱਲ ਹੋ ਸਕਦੀ ਹੈ, ਪਰ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬੇਹੱਦ ਨੁਕਸਾਨ ਪਹੁੰਚਾਇਆ ਤੇ ਪੰਜਾਬ ਨੂੰ। ਇਹਨਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਹੀ ਦੋ ਆਗੂ ਹੋਏ ਪੰਜਾਬੀਆਂ ਦੇ। ਸੁੱਖੀ ਰੰਧਾਵਾ ਇੱਥੇ ਵੀ ਗਲਤ ਨੇ, ਪੰਜਾਬੀਆਂ ਦੇ ਹੋਰ ਵੀ ਬਹੁਤ ਆਗੂ ਹੋਏ ਤੇ ਇਹਨਾਂ ਆਗੂਆਂ ਨੇ ਹੀ ਪੰਜਾਬ ਨੂੰ ਜ਼ਿਆਦਾ ਡੋਬਿਆ। ਜੇਕਰ ਤੁਸੀਂ ਇਹਨਾਂ ਦੇ ਕਾਰਜਕਾਲ ਨੂੰ ਕੱਢ ਕੇ ਦੇਖ ਲਓ, ਚਾਹੇ ਉਹ ਪਾਣੀਆਂ ਦਾ ਮੁੱਦਾ ਹੈ, ਚਾਹੇ ਉਹ ਕਰਜ਼ੇ ਦਾ ਮੁੱਦਾ ਹੈ ਪੰਜਾਬ ਦੇ ਸਿਰ ਚੜ੍ਹੇ ਦਾ, ਚਾਹੇ ਸਾਰੀਆਂ ਚੀਜ਼ਾਂ ਨੇ, ਉਹ ਇਹਨਾਂ ਦੇ ਸਿਰ ਤੇ ਹੀ ਆਉਂਦੇ ਨੇ। ਕੁਝ ਕ੍ਰੈਡਿਟਸ, ਕੁਝ ਚੰਗੀਆਂ ਗੱਲਾਂ ਇਹਨਾਂ ਦੇ ਹਿੱਸੇ ਵੀ ਜ਼ਰੂਰ ਆਉਂਦੀਆਂ ਹੋਣਗੀਆਂ ਤੇ ਆਉਣੀ ਹੈਗੀਆਂ ਵੀ ਨੇ, ਪਰ ਜ਼ਿਆਦਾ ਤਾਂ ਨੁਕਸਾਨ ਇਹਨਾਂ ਦੋਨਾਂ ਨੇ ਜੇ ਦੇਖਿਆ ਜਾਵੇ ਪਹੁੰਚਾਇਆ। ਪੰਜਾਬ ਨੂੰ ਨੇਤਾ ਜ਼ਰੂਰੀ ਹੁੰਦਾ ਹੈ ਕਿ ਲੀਡਰ ਹੋਵੇ, ਧਾਕੜ ਲੀਡਰ ਹੋਵੇ, ਪੰਜਾਬ ਦੀ ਗੱਲ ਕਰਨ ਵਾਲਾ ਤੇ ਜੁਰਤ ਰੱਖਣ ਵਾਲਾ ਹੋਵੇ, ਪਰ ਨੇਤਾ ਦੀ ਥਾਂ ਤੇ ਇੱਕ ਚੰਗੀ ਇੱਕ ਚੰਗੀ ਪਾਰਟੀ ਦੀ ਲੋੜ ਹੈ ਜਿਹੜੀ ਕਿ ਪੰਜਾਬ ਨੂੰ ਸਮਝ ਸਕੇ, ਪੰਜਾਬ ਦੇ ਮੁੱਦਿਆਂ ਨੂੰ ਸਮਝ ਸਕੇ। ਨੇਤਾ ਚਾਹੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਬੀਜੇਪੀ ਨਾਲ ਗੰਢ ਧੁੱਪ ਰਹੀ, ਉਹ ਉਹਦੇ ਕਹਿਣ ਤੇ ਚੱਲਦੇ ਰਹੇ। ਕੈਪਟਨ ਅਮਰਿੰਦਰ ਸਿੰਘ ਦੀ ਬੀਜੇਪੀ ਨਾਲ ਵੀ ਰਹੀ ਤੇ ਕਾਂਗਰਸ ਹਾਈਕਮਾਨ ਦੇ ਨਾਲ ਵੀ ਰਹੀ, ਉਹ ਉਹਨਾਂ ਦੇ ਕਹਿਣ ਤੇ ਚੱਲਦੇ ਰਹੇ। ਪੰਜਾਬ ਪੱਖੀ ਫੈਸਲੇ, ਪੰਜਾਬ ਦੇ ਵੱਡੇ ਵੱਡੇ ਮਸਲੇ ਅੱਜ ਜਿਹੜੇ ਅੜੇ ਹੋਏ ਆ, ਚੰਡੀਗੜ੍ਹ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਪੰਜਾਬ ਦੇ ਉਦਯੋਗ ਦਾ ਮਸਲਾ ਹੈ, ਕਿੱਥੇ ਗਿਆ ਉਦਯੋਗ, ਕਿਉਂ ਗਿਆ, ਇਹ ਇਹ ਸਾਰੇ ਮਸਲੇ ਨੇ।
ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਸਲਾ ਹੈ, ਇਹ ਸਾਰੇ ਮਸਲੇ ਜਿਹੜੇ ਨੇ ਉਹ ਕੌਣ, ਇਹ ਆਗੂ ਤਾਂ ਹੱਲ ਨਹੀਂ ਕਰ ਸਕੇ ਨਾ, ਫਿਰ ਇਹ ਵੱਡੇ ਆਗੂ ਕਿਵੇਂ ਹੋ ਗਏ? ਇਹ ਸੁੱਖੀ ਰੰਧਾਵਾ ਨੂੰ ਜਾਣੀ ਇੱਥੇ ਇੱਕ ਵਾਰ ਫਿਰ ਮੁੜ ਵਿਚਾਰ ਕਰਨ ਦੀ ਲੋੜ ਹੈ ਕਿ ਜੇ ਜੇ ਮਸਲੇ ਐਗਜ਼ਿਸਟ ਕਰਦੇ ਨੇ ਤੇ ਇਹਨਾਂ ਦੋਨਾਂ ਆਗੂਆਂ ਨੇ ਵੱਡਾ ਕਾਰਜਕਾਲ, ਇੱਕ ਲੰਬਾ ਚੌੜਾ ਕਾਰਜਕਾਲ ਬਤੌਰ ਪੰਜਾਬ ਦੇ ਮੁੱਖ ਮੰਤਰੀ ਬਿਤਾਇਆ ਹੋਵੇ ਤੇ ਮਸਲੇ ਫਿਰ ਮੌਜੂਦ ਹੋਣ, ਫਿਰ ਤੇ ਸਵਾਲ ਤਾਂ ਉੱਠਦਾ ਹੈ ਕਿ ਵੱਡੇ ਆਗੂ ਕਿਵੇਂ ਹੋ ਗਏ। ਹਾਂ, ਇਹ ਕਹਿ ਲਈਏ ਕਿ ਲੋਕਾਂ ਨੂੰ ਖਿੱਚਣ ਦੇ ਵਿੱਚ ਗੱਲਾਂ ਕਰਕੇ ਜਾਂ ਹੋਰ ਤਰੀਕਿਆਂ ਨਾਲ ਖਿੱਚਣ ਦੇ ਵਿੱਚ ਸੀ, ਕਿਉਂਕਿ ਹੋਰ ਹੈ ਹੀ ਨਹੀਂ, ਖਲਾਅ ਹੀ ਇੰਨਾ ਵੱਡਾ ਸੀਗਾ। ਤੇ ਹੁਣ ਹੁਣ ਤਾਂ ਖਲਾਅ ਉਹ ਲਮਸਮ ਭਰ ਚੁੱਕਿਆ, ਇੱਕ ਤਰ੍ਹਾਂ ਨਾਲ ਕਹਿ ਕਿ ਤੀਜੀ ਧਿਰ ਵੀ ਆ ਗਈ, ਇੱਕ ਬਹੁਤ ਲੋਕ ਪੀਪਲਸ ਪੂਲਰ ਆਗੂ ਜਿਹੜਾ ਭਗਵੰਤ ਮਾਨ ਵਰਗਾ ਵੀ ਆ ਗਿਆ। ਤਾਂ ਇਸ ਕਰਕੇ ਹੁਣ ਕਿੰਨੀ ਕੁ ਰੈਲੀਵੈਂਸ ਬਚਦੀ ਹੈ ਸਾਰੇ ਕਾਸੇ ਦੀ? ਕੀ ਕੈਪਟਨ ਅਮਰਿੰਦਰ ਸਿੰਘ ਭਾਜਪਾ ਛੱਡਣਗੇ? ਇੱਕ ਵੱਡਾ ਪ੍ਰਸ਼ਨ ਹੈ। ਕੀ ਕਾਂਗਰਸ ਵਾਪਸ ਲੈ ਲਏਗੀ? ਕੀ ਪਹਿਲਾਂ ਵਾਲੀ ਪੋਜੀਸ਼ਨ ਕਾਂਗਰਸ 'ਚ ਹੋ ਜਾਵੇਗੀ? ਮੈਨੂੰ ਲੱਗਦਾ ਕਿ ਕੈਪਟਨ ਵਾਲੇ ਮਾਮਲੇ 'ਚ ਇਹ ਸਾਰੇ ਸਵਾਲਾਂ ਦਾ ਜਵਾਬ ਨਾ ਦੇ ਵਿੱਚ।